ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਅਮੀਰਕੇ। ਤੇ ਵੀਰ ਬੂਟੇ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ। ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਪਸ਼ੂ ਜਿਹੜੇ ਤੁਹਾਨੂੰ ਦਿਖਾਏ ਨੇ, ਕਾਫੀ ਵੀਡੀਓ ਜਿਹੜੀਆਂ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ। ਅੱਜ ਦੋਸਤੋ ਤਿੰਨ ਨਗ ਤੁਹਾਨੂੰ ਦਿਖਾਉਣੇ ਆ ਤੇ ਰੇਟ ਪੜਤਾ ਵੀ ਬਿਲਕੁਲ ਜਾਇਜ਼ ਜੈਨੂਅਨ ਹੋਵੇਗਾ। ਤੇ ਦੋ ਮੱਝਾਂ ਨੇ, ਦੋ ਮੱਝਾਂ ਝੋਟੀਆਂ ਦੋਸਤੋ, ਬਿਲਕੁਲ ਤਾਜ਼ੀਆਂ ਸੂਈਆਂ ਨੇ, ਕੋਈ ਹਫਤੇ ਦੇ ਬਿਲਕੁਲ ਅੰਦਰ ਬਾਹਰ ਸਮਾਂ ਹੋਇਆ ਸੂਈਆਂ ਨੂੰ। ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਆ। ਪਸ਼ੂ ਤਿੰਨੇ ਆ, ਬਿਲਕੁਲ ਤਾਜ਼ੇ ਸੂਏ ਸਵਾਈ ਆ, ਦਿਨਾਂ ਦੇ ਵਿੱਚ ਆ। ਤੇ ਪੂਰੀ ਗੱਲਬਾਤ ਆਪਾਂ ਵੀਰ ਬੂਟੇ ਦੇ ਨਾਲ ਕਰ ਲੈਂਦੇ ਆ, ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ ਦੋਸਤੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਆ। ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਜਰੂਰ ਪ੍ਰੈਸ ਕਰ ਲਿਆ ਕਰੋ ਦੋਸਤੋ, ਕਿਉਂਕਿ ਡੇਲੀ ਦੀਆਂ ਜਿਹੜੀਆਂ ਨਵੀਆਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਤੁਹਾਡੇ ਤੱਕ ਜਿਹੜੀ ਨੋਟੀਫਿਕੇਸ਼ਨ ਆ ਉਹਨਾਂ ਵੀਡੀਓ ਦੀ ਤੁਹਾਨੂੰ ਮਿਲ ਸਕੇ। ਅੱਜ 5 ਦਸੰਬਰ ਆ ਦੋਸਤੋ ਤੇ ਟਾਈਮ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 3 ਵਜੇ ਦਾ ਸਮਾਂ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਬੂਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਵੀਰ, ਆਪਦੇ ਸੁਣਾਓ?
ਵਧੀਆ ਵਧੀਆ, ਚੜ੍ਹਦੀ ਕਲਾ ਸੰਧੂ ਸਾਹਿਬ।
ਠੀਕ ਠਾਕ ਜੀ?
ਹਾਂਜੀ ਹਾਂਜੀ, ਚੜ੍ਹਦੀ।
ਠੀਕ ਆ। ਅੱਛਾ ਵੀਰ ਬੂਟੇ, ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆਪਣੇ ਕੋਲ ਨਵੇਂ ਪੁਰਾਣੇ ਤੇ ਵਿਕਦੇ ਰਹਿੰਦੇ ਆ।
ਹਾਂਜੀ ਹਾਂਜੀ
ਅੱਜ ਤਿੰਨ ਪਸ਼ੂ ਆ, ਦੋ ਤਿੰਨੇ ਸੋਏ ਸਵਾਏ ਆ।
ਹਾਂਜੀ, ਤਿੰਨੇ ਆ, ਤਿੰਨੇ ਸੂਏ ਸੰਧੂ ਸਾਹਿਬ। ਹਾਂ, ਇੱਕ ਗਾਂ ਹੈ, ਦੋ ਮੱਝਾਂ।
ਠੀਕ ਆ ਜੀ। ਲਓ ਜੀ, ਇੱਕ ਗਾਂ ਦੋਸਤੋ ਤੇ ਦੋ ਮੱਝਾਂ ਨੇ, ਠੀਕ ਆ ਜੀ। ਤੇ ਵੈੜ ਵੀ ਕਾਫੀ ਖੂਬਸੂਰਤ ਆ। ਤੇ ਪਹਿਲੇ ਨੰਬਰ ਤੋਂ ਵੀਰ ਬੂਟੇ ਇੱਥੋਂ ਸਟਾਰਟ ਕਰ ਲਈਏ।
ਹਾਂਜੀ, ਚਲੋ ਐਡ ਤੋਂ ਕਰ ਲਓ।
ਇਹ ਕੀ ਵੈੜ ਦੀ ਡਿਟੇਲ ਆ, ਸੂਆ ਕਿੰਨਵਾਂ?
ਇਹ ਦੂਜਾ ਸੂਆ ਸੰਧੂ ਸਾਹਿਬ, ਦੰਦਾਂ ਜਿਹਾ ਬੈਠ ਛਿੱਗੀ ਅਜੇ।
ਦੰਦ ਮੂੰਹ ਛੇ ਦੰਦ।
ਹਾਂਜੀ, ਤੇ ਸੂਈ ਨੂੰ ਪੰਜਵਾਂ ਦਿਨ ਜੇ ਇਹਨੂੰ ਅੱਜ। ਤੇ ਇਹਦੇ ਥੱਲੇ ਹੋਊਗਾ 14 ਹੋਏ 15 ਹੋਏ, ਬੋਲਾ ਮਿਹਨਤੀ ਦਾ ਬਿਲਕੁਲ ਸਹੀ।
ਠੀਕ ਆ ਜੀ,
ਚਵਾਈ ਚੂਈ ਬੜੀ ਠੰਡੀ ਠੁੰਡੀ ਬੜੀ ਬੈੜ।
ਠੀਕ ਆ ਜੀ। ਲਓ ਵੀ ਦੋਸਤੋ, ਬਾਕੀ ਸ਼ਾਈਨਿੰਗ ਸ਼ੂਨਿੰਗ ਪੂਰੀ ਆ।
ਹਾਂਜੀ ਹਾਂ, ਦੁੱਧ ਸੰਧੂ ਸਾਹਿਬ 18 20 ਦਾ ਪੈ ਆਰਾਮ ਨਾਲ ਕਰੂਗੀ ਤੇ।
ਤੇ ਅੱਛਾ ਜੀ,
ਜੇ ਥੱਲੇ ਦੁੱਧ 14 15 ਲੀਟਰ ਬੋਲਾ ਆਣਾ ਤੇ ਉਹ 2-4 ਕਿਲੋ ਵੱਧ ਹੀ ਜਾਂਦਾ ਡੰਗਰ।
ਹਾਂ, ਵੱਧ ਜਾਂਦਾ।
ਹਾਂਜੀ, ਬਾਕੀ ਨਿੱਗਰ ਵੈੜ ਆ, ਨਵੀਂ ਆ।
ਨਾਲੇ ਆਰਡਰ ਫਿਕਸ ਜਿਹਾ ਆਰਡਰ ਆ ਨਾ, ਨਿੱਗਰ ਲੇਵਾ ਵੀ ਪੂਰਾ ਨਿੱਗਰ ਹੈ।
ਹਾਂ, ਲੇਵਾ ਪੂਰਾ ਨਿੱਗਰ ਆ।
ਤੇ ਪੰਜਾਂ ਕੁ ਦਿਨਾਂ ਦੀ ਸੂਈ ਸਾਰੀ।
ਪੰਜਾਂ ਦਿਨਾਂ ਦੀ ਸੂਈ
ਲਓ ਵੀ ਦੋਸਤੋ, ਪੰਜਾਂ ਕੁ ਦਿਨਾਂ ਦੀ ਸੂਈ ਆ, ਮਗਰ ਵੱਛਾ, ਮੇਲ ਕਾਫ ਵੱਛਾ ਮਗਰ, ਤੁਸੀਂ ਆ ਵੇਖ ਲਓ, ਠੀਕ ਆ। ਸੋ ਥਣ ਚ ਚੱਡਾ ਬਹੁਤ ਜ਼ਿਆਦਾ ਸੋਹਣਾ ਹੈ, ਵਖਾਲਾ ਬਹੁਤ ਸੋਹਣਾ, ਠੀਕ ਆ।
ਆ। ਖੋਲ ਟੈਂਕ ਆਏ ਡੰਗਰ ਅੱਜ ਆਏ ਆ ਤੇ ਜੀ ਆ ਲਾਉਂਦੇ ਕਿ ਮੱਖੀ ਬਹੁਤ ਜ਼ਿਆਦੀ ਆ।
ਬਿਲਕੁਲ ਚੌਰਸ ਲੇਵਾ। ਬਿਲਕੁਲ ਜੀ, ਬਿਲਕੁਲ।
ਹਨਾ
ਸੋ ਬਿਲਕੁਲ ਲਾਲ ਰੰਗ ਆ ਦੋਸਤੋ, ਬਿਲਕੁਲ ਗੁੜ ਵਰਗਾ ਰੰਗ ਆਪਾਂ ਕਹਿ ਲੈਂਦੇ ਆ। ਤੇ ਵਿੱਚ ਥੋੜਾ ਜਿਹਾ ਕੰਟਰਾਸਟ ਜਿਹੜਾ ਹੈਗਾ ਉਹ ਵਾਈਟ ਦਾ ਹੈਗਾ, ਡਾਟ ਸਪੋਟ ਜਿਹੜੇ ਥੋੜੇ ਬਾਤੇ ਤੁਹਾਨੂੰ ਵਾਈਟ ਮਿਲ ਜਾਣਗੇ।
ਚਵਾਈ ਬੜੀ ਸੰਧੂ ਸਾਹਿਬ ਦੇ ਕਰਮਾਂ ਦੀ ਲੱਤ ਵੀ ਨਹੀਂ ਪੁੱਟਣੀ ਤੇ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ 14 15 14 15 ਹੁਣ ਹੈ।
14 15 ਬੋਲਾ। ਹਾਂ,
ਲਓ ਜੀ, 14 15 ਕਿਲੋ ਜਿਹੜਾ ਦੋਸਤੋ ਬੌਲਾ, ਐ ਨੂੰ ਤੋਰ ਲਈਏ, ਐ ਨੂੰ ਟੈਂਕ ਐ ਨੂੰ ਤੋਰ ਲਿਆ ਜੀ, ਠੀਕ ਹੈ।
ਕੌਣ ਕਰਦਾ ਹੈਗਾ?
14 15 ਕਿਲੋ ਜਿਹੜਾ ਦੋਸਤੋ ਬੌਲਾ ਇਸ ਵੈੜ ਦੇ ਕੋਲੇ ਹਾਜ਼ਰ।
ਹੈਲੋ
ਸੋ ਸਟਾਰਟਿੰਗ ਚੰਗੀ ਆ, ਉਮੀਦ ਜਿੱਦਾਂ ਕਿ ਵੀਰ ਬੂਟੇ ਨੇ ਪਹਿਲਾਂ ਦੋਸਤੋ ਦੱਸਤਾ ਵੀ ਤਕਰੀਬਨ ਉਮੀਦ ਚੰਗੀ ਕਰ ਸਕਦੇ ਆ।
ਹੈਲੋ
ਚੰਗੀ ਸੇਵਾ ਦੇ ਦੋਸਤੋ ਕੋਈ 15 16 17 ਲੀਟਰ ਤੋਂ ਵੀ ਜਿਹੜਾ ਪਲੱਸ ਦੁੱਧ ਆਂਦਾ ਵੀ ਪਾ ਦੇਊਗੀ, ਠੀਕ ਆ।
ਹੈਲੋ, ਵਧੀਆ ਵਧੀਆ।
ਤੇ ਬਿਲਕੁਲ ਚੌਰਸ ਲੇਵਾ, ਮੁੱਠੀ ਥਣ ਤੇ ਨੋਕ ਵਾਲਾ ਥਣ ਆਪਾਂ ਕਹਿ ਦਿੰਦੇ ਆ ਦੋਸਤੋ, ਬਿਲਕੁਲ ਕਲਮੀ ਥਣ ਆ, ਠੀਕ ਆ। ਆਹ ਦੇਖੋ ਹਾਈਟ ਕੱਦ ਜਿਹੜਾ ਦੋਸਤੋ ਮੀਡੀਅਮ ਦੇ ਵਿੱਚ ਹਾਈਟ ਕੱਦ ਆ।
ਨਹੀਂ ਯਾਰ,
ਸੋ ਮੇਰਾ ਵੀਰ ਇਹ ਤੁਸੀਂ ਵੰਡ ਜ਼ਰੂਰ ਰੱਖ ਕੇ ਸੌਦਾ ਕਰ ਲਿਓ ਵੀ ਮੀਡੀਅਮ ਹਾਈਟ ਹੈ ਆ।
ਮੈਂ 5 ਮਿੰਟ ਤੱਕ ਤੁਹਾਨੂੰ ਲਾਉਣਾ ਮੈਂ ਮੱਝਾਂ ਹੀ
ਆਹ ਲਓ ਜੀ, ਠੀਕ ਆ।
ਮੈਂ 5 ਮਿੰਟਾਂ ਪੂਰੇ
ਫੇਸ ਕੁਆਲਿਟੀ ਚੰਗੀ ਆ, ਮਗਰ ਜਿਹੜਾ ਬੱਚਾ ਮੇਲ ਕਾਫ ਵੱਛਾ। ਸੋ ਆਹ ਜਿਹੜਾ ਦੋਸਤੋ ਥਣ ਭਾਂਡਾ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ ਜ਼ਰੂਰ ਦਿਖਾਈਏ। ਆਹ ਲਓ।
ਥਣ ਸੰਧੂ ਸਾਹਿਬ ਬੜਾ ਐ, ਮੁੱਠੀ ਥਣ, ਚਵਾਈ ਬੜੀ ਆ, ਪਸਮਾ ਕੇ ਪੂਰਾ ਥਣ ਕੱਢ ਜਾਂਦੀ ਹੈ।
ਹਾਂ, ਠੀਕ ਹੈ ਜੀ। ਆਪਣੇ ਕੋਲ ਅੱਜ ਹੀ ਆਈ ਆ
ਆਪਣੇ ਕੋਲ ਅੱਜ ਹੀ ਤਿੰਨੇ ਡੰਗਰ ਹੀ ਅੱਜ ਆਏ ਆ
ਅੱਜ। ਤੇ ਵੀਰ ਬੂਟੇ ਮਾਰਨਿੰਗ ਚਵਾਈ ਤੁਸੀਂ ਕੀਤੀ ਆ ਫਿਰ ਕੱਲ ਵੀ?
ਇਹ। ਹਾਂ, ਕੱਲ ਸ਼ਾਮੀ ਵੀ ਤੇ ਦਿਨੇ ਵੀ। ਮੱਝਾਂ ਨੂੰ ਤਾਂ ਜਿਹੜੀ ਮੱਝਾਂ ਨਾ, ਮੈਂ ਤਾਂ ਇਸ ਨੂੰ 8 ਹੀ ਵੱਜ ਕੇ ਦਿਨੇ ਚਵਾਈ ਕਰਦੇ ਨੇ, ਧੁੰਦ ਬੜੀ ਪਈ।
ਹਾਂਜੀ। ਅੱਛਾ ਜੀ। ਅੱਛਾ।
ਆਹ ਮੈਂ ਪਹਿਲਾਂ ਕਰ ਗਿਆ, ਇਹਦੀ ਮੈਂ ਕੀਤੀ ਆ 7 ਵਜੇ ਚਵਾਈ।
ਹਾਂ। ਅੱਛਾ ਜੀ।
ਆਏ ਮੈਂ ਤੇ ਬੰਗ ਲੇਟ ਜ਼ਿਆਦਾ ਹੋ ਗਿਆ, ਇਹ ਮੈਂ ਤੇ ਕੀਤੀ 8 ਵਜੇ, ਉਹਦੀ 6:30 ਜਾ ਕੀਤੀ ਪਹਿਲਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਮਤਲਬ ਕਿ ਆਪਣੇ ਇੱਥੇ ਦੋ ਦੋ ਡੰਗ ਚਵਾਈ ਹੋ ਗਈ ਆ।
ਧੁੰਦ ਬੜੀ ਸੰਧੂ ਸਾਹਿਬ ਅੱਜ। ਹਾਂ, ਦੋ ਦੋ ਡੰਗ ਚਵਾਈ ਹੋ ਗਈ ਹੈ।
ਸੋ ਦੋਸਤੋ ਵੈੜ ਕਾਫੀ ਸੋਹਣੀ ਆ, ਘਰੇਲੂ ਵੀਰ ਕਿਸੇ ਨੇ ਰੱਖਣੀ ਆ, ਤੁਸੀਂ ਬਿਲਕੁਲ ਸੌਦਾ ਕਰ ਸਕਦੇ ਜੇ। ਵੱਛੀ ਬਹੁਤ ਪਿਆਰੀ ਆ ਤੇ ਮੈਨੂੰ ਤਾਂ ਬਿਨਾਂ ਵੰਗੇ ਰੱਸੀ ਨਹੀਂ ਆਣਾ ਪਾਇਆ ਜਿਹੜਾ ਆਪਾਂ।
ਕੋਈ ਚੱਕਰ ਨਹੀਂ, ਭਾਵੇਂ ਮੈਂ ਪਾ ਲੈਣਾ ਜਾਂ ਪਾਓ ਵੀ ਨਾ ਵੀ ਪਾਓ, ਉਤਰਾਂ ਨੂੰ ਕੋਈ ਨਹੀਂ।
ਠੀਕ ਆ, ਠੀਕ ਆ।
ਹਾਂ
ਤੇ ਬੂਟੇ ਵੀਰ ਕਿੰਨੀ ਮੰਗ ਕਰਦੇ ਆ, ਡਿਮਾਂਡ ਕੀ ਇਹਦੀ?
ਸੰਧੂ ਸਾਹਿਬ, ਮੁੱਲ ਤਾਂ 57,000, ਪਰ ਛੋਟ ਛਾਪਾ ਕਰਕੇ 55,000 ਦੀ ਦਾਂਗੇ ਵੈੜ, 55 ਦੀ।
ਹਾਂ, 55 ਦੀ। ਠੀਕ ਆ ਜੀ।
ਹਾਂ, ਵੈੜ ਬਹੁਤ ਖਰੀ ਆ।
ਲਓ ਵੀ ਦੋਸਤੋ 55,000, ਠੀਕ ਆ, ਲੈਣ ਦੇਣ ਤੇ ਵਿੱਚੋਂ ਕੋਈ ਛੋਟ ਛੱਪਾ ਮਾਨਤਾਨ ਹੋ ਜਾਊਗਾ, ਠੀਕ ਆ।
ਚਲੋ ਉਹਦਾ ਕੋਈ ਮਾਨਤਾਨ ਤੁਹਾਨੂੰ ਪਤਾ ਘਰੇ ਆਇਆ ਦਾ ਹੁੰਦਾ ਹੀ ਆ।
ਸੋ ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਆ, ਕਿਸੇ ਵੀਰ ਨੇ ਘਰੇਲੂ ਘਰੇ ਰੱਖਣੀ ਆ ਤੇ ਜ਼ਰੂਰ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਆਹ ਲਓ ਜੀ। ਓਕੇ ਜੀ, ਓਕੇ। ਅਗਲੀ ਆਪਣੇ ਕੋਲ ਵੀਰ ਬੂਟੇ ਆ ਮੱਝ ਆ ਗਈ ਹੈ ਜੀ, ਇਹ ਨੀਲੀ ਦੀ ਆ।
ਹਾਂਜੀ, ਇਹ ਮੱਝ ਨੀਲੀ ਦੀ। ਹਾਂ, ਇਹ ਆ ਸੰਧੂ ਸਾਹਿਬ, ਲੋਕੀ ਬਰੀਡ ਗਲਤ ਕਰ ਦਿੰਦੇ ਆ।
ਲਓ ਵੀ।
ਕੀ ਕਹਿ ਨੂੰ ਕਿਸੇ ਮੋਹਰਾਂ ਦੇ ਭਰਾਦਾ।
ਅੱਛਾ, ਅੱਗੇ।
ਹਾਂਜੀ, ਉਹ ਕੱਟਾ ਵੇਖਣੋ, ਤਾਜੀ ਸੂਈ ਆ, 5-7 ਦਿਨਾਂ ਕੱਟਾ ਬਹੁਤ ਪਲਿਆ ਮੋਹਰਾਂ ਦਾ।
ਅੱਛਾ ਜੀ। ਹਾਂ ਹਾਂ ਹਾਂ।
ਜੇ ਨੀਲੀ ਤੋਂ ਨੀਲੀ ਦਾ ਫਲ ਲੈ ਜਾਣ ਤਾਂ ਬਹੁਤ ਵਧੀਆ ਹੁੰਦੀ ਆ।
ਆਹੋ, ਚਲੋ ਮੇਲ ਆ ਜੇ ਫੀਮੇਲ ਆ ਜੇ ਉਹ ਗੱਲ ਬਾਅਦ ਚ ਆ, ਪਰ ਪਹਿਲਾਂ ਉਸੇ ਨਸਲ।
ਹਾਂ ਹਾਂ, ਹੁਣ ਤੁਹਾਡੇ ਕੋਲੋਂ ਨੀਲੀ ਦੇ ਆ ਬਹੁਤ ਬੱਚੇ ਸੋਹਣੇ ਤੁਹਾਡੇ ਮੱਝਾਂ ਦੇ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਵੀਰ ਦਾ ਵੀ ਜਿਹੜਾ ਦੋਸਤੋ ਕਹਿਣ ਦਾ ਮਤਲਬ ਇਹੋ ਆ ਵੀ ਚਾਹੇ ਕਿਸੇ ਨੇ ਪਸ਼ੂ ਵੇਚਣਾ ਵੀ ਹੋਵੇ, ਨੀਲੀ ਨੂੰ ਨੀਲੀ ਦਾ ਟੀਕਾ ਲਵਾਇਆ ਕਰੋ ਤੇ ਮੋਹਰਾ ਨੂੰ ਮੋਹਰਾ ਦਾ, ਇੰਨੀ ਖੇਚਲ ਕਰ ਦਿਆ ਕਰੋ, ਠੀਕ ਆ।
ਇਹ ਮੈਂ ਨਾ ਸੰਧੂ ਸਾਹਿਬ ਜਾ ਕੇ 8 ਵਜੇ ਚਵਾਈ ਕੀਤੀ, ਮੈਨੂੰ ਸਾਰੇ ਆਂਦੇ ਨਾ ਪਾ ਵੀਡੀਓ, ਤੂੰ ਤੇ ਸੋਹਣਾ ਡੰਗਰ ਲੱਗਦਾ ਜੋ ਟਾਈਮ ਟੂਮ ਲੱਗਾ ਹੋਵੇ।
ਹਾਂ। ਅੱਛਾ ਜੀ। ਨਾ ਬਿਲਕੁਲ
ਮੈਂ ਕਿਹਾ ਨਹੀਂ ਪਾਣੇ, ਮੈਂ ਕਿਹਾ ਸਜਾਈ ਚੱਲਣੀ ਆ ਜੋ ਵੀ ਆ।
ਸੱਚਾਈ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਸੋ ਦੁੱਧ ਅਗਲੇ ਘਰੇ ਵੀਰ ਜੀ ਦੱਸੇ ਮੁਤਾਬਕ ਵੱਧ ਨਿਕਲੇ ਤੇ ਫੇਰ ਹੀ ਸਵਾਦ ਹਨਾ।
ਹਾਂਜੀ ਹਾਂਜੀ, ਦਾ ਵੱਧ ਨਿਕਲੇਗਾ।
ਤੇ ਅੱਛਾ ਵੀਰ ਬੂਟੇ ਸੂਆ ਕਿੰਨਾ ਮੰਨੀ ਆ?
ਤੀਜਾ ਸੂਆ ਸੰਧੂ ਸਾਹਿਬ ਹੈ ਹੀ ਤੀਜਾ।
ਤੀਜਾ, ਤੀਜਾ ਓਰੀਜਨਲ ਹੈ।
ਹਾਂਜੀ ਹਾਂਜੀ, ਇਹ ਨਹੀਂ ਆਪਾਂ ਦੂਜਾ ਪਹਿਲਾਂ ਤੋਂ ਆਖਾਂਗੇ, ਤੀਜਾ ਸੂਆ ਜੀ।
ਸੋ ਬਾਕੀ ਦੋਸਤੋ ਮੱਥਾ ਬੱਲਾ ਬਿਲਕੁਲ ਸਟੇਟ, ਥੋੜਾ ਜਿਹਾ ਜਿਹੜਾ ਦੋਸਤੋ ਵਾਲ ਵਾਈਟ ਆਉਂਦੇ ਆ, ਬੱਗੀ ਨਾਸ ਤੇ ਅੱਖ ਬਿੱਲੀ ਮਣਕੀ ਆ, ਮੱਥਾ ਬੱਲਾ, ਚਾਰੇ ਪੈਰ ਤੋਂ ਉੱਤੇ, ਅਗਲਿਆਂ ਤੇ ਵੀ ਜਵਾਬ, ਹਵਾਨੇ ਤੇ ਵੀ ਡੱਬ ਪੂਰਾ।
ਬਹਾਨੇ ਦੇ ਡੱਬ ਡੁੱਬ ਸੰਧੂ ਸਾਹਿਬ ਪੂਰੇ ਦੇ।
ਤੇ
ਮੈਂ ਬਣਦੀ ਬੁਣਦੀ ਚੰਗੀ ਆ, ਹੁਣ ਚੋਈ ਹਿਸਾਬ ਨਾਲ 8 8:30 ਵਜੇ ਚੋਈ ਆ।
ਆ ਲੇਟ ਹੀ ਫਿਰ ਚੋਈ ਕੇ, ਠੀਕ ਆ।
ਹਾਂ,
ਬਾਕੀ ਕੱਦ ਕਾਠ ਦੀ ਦੋਸਤੋ ਚੰਗੀ ਆ, ਕੱਦ ਕਾਠ ਬਿਲਕੁਲ ਤੁਸੀਂ ਵੇਖੋਗੇ ਤੇ ਨਾਰਮਲ ਚਲੋ ਸੂਹ ਦੇ ਵਿੱਚ ਆਇਆ ਪਸ਼ੂ, ਕੋਈ ਹਫ਼ਤੇ ਖੰਡ ਤੱਕ ਸਿੱਧਾ ਸੁੱਧਾ ਹੋਣ ਦੇ ਵਿੱਚ ਟਾਈਮ ਲੱਗ ਜਾਂਦਾ।
ਐਂ ਗੱਲ ਕੱਟਦੇ
ਮਗਰ ਇਹਦੇ ਕੱਟਾ ਮੇਲ ਕਾਫ ਆ ਤੇ
ਇਹ ਕਾਰਨ ਸੰਧੂ ਸਾਹਿਬ, ਮੱਝਾਂ ਨਾ ਆਪਾਂ ਦੋਵੇਂ ਇੱਕੇ ਘਰੋਂ ਲਈਆਂ ਐ, ਪਰ ਆਹ ਜਿਹੜੀ ਮੱਝ ਇਹ ਸਾਂਭ ਹੁੰਦੀ ਨਾ, ਇਹ ਮੱਝ ਜਿੱਥੇ ਕੋਈ ਮਰਜ਼ੀ ਵੇਚ ਲੈਂਦਾ।
ਠੀਕ ਆ। ਹਾਂ ਬਿਲਕੁਲ, ਸਾਂਭ ਖਣੋ, ਬਿਲਕੁਲ ਜੀ, ਬਿਲਕੁਲ।
ਸਾਂਭ ਖਣੋ ਡੰਗਰ ਰਹੇ, ਸਾਂਭ ਖਣੋ।
ਸੋ ਬਾਕੀ ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ, ਸਾਰੇ ਪਾਸਿਓਂ ਨਿਸ਼ਾਨਾਂ 'ਚ ਪੂਰੀ ਆ।
ਪੂਰੀ ਪੂਰੀ ਨੀਲੀ ਜਾਂਦੀ ਪਿਓਰ। ਇਹ
ਤੇ ਇਹਦੇ ਥੱਲੇ ਹੁਣ ਬੋਲਾ ਹੀ ਆ ਕਿ ਮਤਲਬ ਕਿ ਜਾਂ ਬੋਲੇ ਤੋਂ ਬਾਹਰ?
ਮੰਨ ਲਓ ਕਿ ਹਫਤੇ ਦਾ ਗਿਣਾ ਦੁੱਧ ਕਿਲੋ ਦੁੱਧ ਜਾਈ ਜਾਂਦਾ ਹਫਤੇ ਦਾ।
ਦੁੱਧ 'ਚ ਹੀ ਆ ਜਾਂਦਾ ਜੀ।
ਹਾਂ, ਹੁਣ ਦੁੱਧ ਤੇ ਹੌਲੀ ਹੌਲੀ ਡੰਗਰ ਚੜਦਾ, ਜਦੋਂ ਹਫਤਾ ਹੋ ਜੇ ਨਾ ਹੌਲੀ ਹੌਲੀ ਡੰਗਰ ਨੇ ਚੜਦਾ।
ਹਾਂ, ਅੱਛਾ, ਕਿੰਨਾ ਕੁ ਹੁਣ ਦੋ ਡੰਗ ਦਾ ਕੋਈ ਮੰਨ ਕੇ ਵੀਰ?
ਹੁਣ ਫਲ ਨੂੰ ਛੱਡ ਕੇ 8 ਲੀਟਰ ਆ ਜਿਹੜਾ ਬਿਲਕੁਲ ਸਹੀ ਆ।
8 ਲੀਟਰ ਜਿਹੜਾ ਆਪਾਂ ਮਤਲਬ ਕਿ ਪੱਥਰ ਚਵਾਈ ਦੇਣਾ।
ਹਾਂ, ਇਹਨਾਂ ਪੱਥਰ ਕਾ ਚੋ ਲੈਣਾ ਆਪਾਂ।
ਠੀਕ ਆ ਜੀ। ਲਓ ਵੀ ਦੋਸਤੋ, ਇਹ ਦੁੱਧ ਆ ਇਸ ਮੱਝ ਦੇ ਥੱਲੇ।
ਖੁੱਲਦਾ
ਸੋ ਥਣ ਥੁਣ ਦੀ ਕੁਆਲਿਟੀ ਚੰਗੀ ਆਪਾਂ ਤੁਹਾਨੂੰ ਆ ਦਿਖਾ ਦਿੰਦੇ ਆ, ਠੀਕ ਆ। ਸੋ ਤੋੜ ਕੇ ਵੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ।
ਮੈਂ ਤੁਹਾਨੂੰ ਨਾ ਇੱਧਰ ਲਾ ਫੜ,
ਤੇ ਮੂੰਹ ਮੱਥੇ ਦੀ ਚੰਗੀ ਆ ਦੋਸਤੋ, ਅੰਗ ਪੈਰ ਪੂਰੇ ਆ, ਸਿੰਗੀ ਸੁੰਗੀ ਸੋਹਣੀ ਆ, ਪੂਛ ਪਾਛ ਪ੍ਰੋਪਰ ਹੈਗੀ ਆ। ਬਾਕੀ ਜਿੱਦਾਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ, ਪਸ਼ੂ ਦੋਸਤੋ ਥੋੜ੍ਹੀ ਜਿਹੀ ਵਧੀਆ ਚੰਗੀ ਹੋਰ ਸਾਂਭ ਸੰਭਾਲ ਹੋਵੇ, ਰਾਜੀ ਹੋਵੇ ਬਿਲਕੁਲ, ਤੇ ਉਹ ਜਿਹੜਾ ਦੋਸਤੋ ਰੇਟ ਆ ਕੋਈ ਭੈਣ ਭਰਾ ਹੋਰ ਖੁਸ਼ੀ ਨਾਲ ਚਾਅ ਨਾਲ, ਤੁਹਾਨੂੰ ਪਤਾ ਵੱਧ ਮੰਗਿਆ ਵੀ ਜਾਂਦਾ, ਭਰਨਾ ਵੀ ਪੈਂਦਾ।
ਇੱਧਰ
ਤੇ ਬਾਕੀ ਮੱਝ ਨਿਸ਼ਾਨਾ 'ਚ ਪੂਰੀ ਆ, ਕਿਸੇ ਵੀਰ ਨੇ ਕਿ ਬੱਚੇ ਲੈਣੇ ਆ ਚੰਗਾ AI ਕਰਵਾ ਕੇ ਚਾਹੇ ਚੰਗੇ ਮਾਲੀ ਤੋਂ ਤੁਸੀਂ ਬੱਚੇ ਵੀ ਚੰਗੇ ਸੋਹਣੇ ਲੈ ਸਕਦੇ ਜੀ, ਠੀਕ ਆ।
ਆ ਵੀ ਭਰਾ ਕੇ ਸੰਧੂ ਸਾਹਿਬ ਚੰਗਾ ਹੀ ਆ, ਕੱਟਾ ਵੇਖੋ ਕਿੱਡਾ ਪਲਿਆ,
ਹਾਂ ਨਹੀਂ ਹੋ ਪਰ ਗੱਲ ਹੋ ਗਈ ਨਾ ਵੀਰ ਜੀ, ਹਾਂ ਇਹ ਵੀ ਚਲੋ ਮੋਹਰਾ ਦਾ ਸ਼ਾਇਦ ਭਰਾ ਤਾ, ਮੋਹਰਾ ਵਾਲੇ ਪਾਸਿਓਂ ਕੋਈ ਘਾਟ ਨਹੀਂ ਹੈਗੀ ਕੱਟੇ 'ਚ।
ਬਰੀਡ ਚ ਆ ਜਾਂਦਾ ਫਿਰ ਤਾਂ ਗੱਲ ਹੋ ਰਹੀ ਨਹੀਂ। ਹਾਂ, ਮੋਹਰਾਂ ਦਾ ਭਰਾ ਦਾ। ਹਾਂ ਹਾਂ,
ਕੱਟਾ ਉਸ ਬਰੀਡ ਵਾਲੇ ਉਸ ਪਾਸਿਓਂ ਵੀ ਚੰਗਾ ਹੈ, ਮੋਹਰਾ ਵਾਲੇ ਪਾਸਿਓਂ ਵੀ। ਤੇ
ਨਹੀਂ ਪਤਾ ਮੈਂ ਇਹੋ ਆਨਾ ਕਿ ਮਾੜਾ ਆ ਨਾ ਕਿ ਚੰਗੀ ਨਸਲ ਦਾ ਭਰਾ ਨਾ ਨੀਲੀ ਨੂਲੀ ਦਾ ਬੱਚਾ ਦੇਣ ਜੀ ਚੰਗਾ, ਉਹ ਵਾਧਾ ਹੋ ਜਾਂਦਾਗਾ ਬਰੀਡ ਦਾ।
ਆਹ ਲਓ ਜੀ ਚਵਾਈ। ਹਾਂਜੀ, ਆਹ ਬਿਲਕੁਲ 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 ਬਿਲਕੁਲ
ਆਪਾਂ ਤੇ ਇਹੋ ਕਰਦੇ ਕਿ ਆ ਸੂਈ ਮੈਂ ਟੀਕਾ ਭਰਾ ਦੋ, ਕਈ ਨਹੀਂ ਨੌਲੇਜ ਲੈਂਦੇ।
ਨਹੀਂ ਲੈਂਦੇ ਬਿਲਕੁਲ ਜੀ।
ਹਾਂ,
ਤੇ ਅੱਜ ਦੋਸਤੋ ਚਵਾਈ ਥੋੜ੍ਹੀ ਜਿਹੀ ਲੇਟ ਹੋਈ ਆ, ਪਰ ਫਿਰ ਵੀ ਬੱਚਾ ਬਿਲਕੁਲ ਲਾ ਕੇ ਕੁਝ ਧਾਰਾਂ ਮਾਰ ਕੇ ਤੁਹਾਨੂੰ ਤਸੱਲੀ ਕਰਵਾ ਦਾਂਗੇ। ਉਹਨਾਂ ਵੀਰਾਂ ਲਈ ਇਹ ਵੀ ਜਿਹੜੇ ਦੂਰ ਦਰਾਡੇ ਬੈਠੇ ਆ, ਠੀਕ ਆ ਜੀ, ਦੂਰ ਦਰਾਡੇ ਬੈਠੇ ਆ, ਨਹੀਂ ਆ ਸਕਦੇ, ਆਪਦਾ ਬਿਲਕੁਲ ਨਰਖ ਪਰਖ ਇਸੇ ਤਰੀਕੇ ਨਾਲ ਤੁਸੀਂ ਕਰਕੇ ਜਿਹੜਾ ਪਸ਼ੂ ਖਰੀਦਣਾ ਹੁੰਦਾ ਆਨਲਾਈਨ ਕਈ ਵਾਰ, ਉਹਨਾਂ ਵੀਰਾਂ ਲਈ ਆ। ਬਾਕੀ ਜਿਹੜਾ ਆ ਕੇ ਤਸੱਲੀ ਕਰਨਾ ਚਾਹੁੰਦਾ ਆਪਦਾ ਘਰੇ ਆਣ ਕੇ ਕਰ ਲਈ, ਠੀਕ ਆ।
ਇਹ ਰਾਜੀ ਮੈਂ ਥੋੜੀ ਸੰਧੂ ਸਾਹਿਬ ਨਹੀਂ ਦਾ ਪੁੱਠਾ ਪੱਠਾ ਦੁੱਗਣੀ ਲੱਗਣੀ ਸੀ ਮੈਂ।
ਹਾਂ ਆ ਵੇਖੋ ਜੀ, ਪੁੱਠਾ ਹੀ ਬਹੁਤ ਚੌੜਾ ਆ ਦੇਖੋ, ਠੀਕ ਆ।
ਹਾਂ,
ਸੋ ਪਸ਼ੂ ਦੋਸਤੋ ਸਾਰੇ ਚੰਗੇ ਆ, ਠੀਕ ਆ।
ਮੱਖੀ ਹੋਣੀ ਪੈਣੀ
ਪਸ਼ੂ ਸਾਰੇ ਸੂਏ ਸੁਭਾਅ ਆ, ਦੁੱਧ ਤੇ ਆ, ਦੁੱਧ ਤੇ ਹਰ ਪਾਸਿਓਂ ਹਰ ਐਂਗਲ ਤੋਂ ਕੋਈ ਵੀਰ ਤਸੱਲੀ ਕਰ ਲੈਂਦਾ, ਠੀਕ ਆ।
ਪਸਮਾ ਜੀ, ਪਸਮੀ ਹੋਣੀ ਪੁਰਾਣ ਪੁਰਾਣੀ। ਤੇ ਸੰਧੂ ਸਾਹਿਬ ਬੱਚਾ ਦੱਸਣ ਕਦੇ ਲਾਇਆ ਆਪਾਂ ਐਵੇਂ ਕੋਈ ਭੈਣ ਆਹ ਜਿਹੜਾ ਥਾਣੇ ਨਾ ਬਹਿਣੀ ਵਾਲਾ ਮਾਰ ਲਾ, ਇਹ ਤੇ ਬੇਮਲੂਮੀ ਭੂਰ ਐਵੇਂ ਕੋਈ ਆਖੇ ਨਾ ਮਗਰਲੇ ਬੇਮਲੂਮੀ ਜੀ, ਅਗਲੇ ਦਾ ਕੋਈ ਚੱਕਰ ਨਹੀਂ ਯਾਰ।
ਹਾਂ ਅੱਛਾ ਜੀ ਜੀ, ਆ ਮਗਰਲੇ ਚੋਂ, ਠੀਕ ਆ ਜੀ। ਲਓ ਜੀ,
ਇਹ ਪਸਮੀ ਨਹੀਂ ਕਿ ਮੈਂ ਆ ਬਈ ਨਹੀਂ ਕਿ ਬਸ ਜ਼ਿਆਦਾ ਹੀ ਨਹੀਂ ਆ ਬੇਮਲੂਮੀ ਜੀ ਆ।
ਆਹ ਭੂਰ ਹੈਗੀ ਹੈ ਨਾ, ਆ ਹਾਂ ਠੀਕ ਆ,
ਇਹ ਕੋਈ ਆਪਾਂ ਆਖੇ ਨਾ ਨਾ ਕਿ ਭੂਰੇ ਆ, ਆ ਇਹਨਾਂ ਥਾਣਾ ਹੀ ਨਹੀਂ, ਇੱਕੇ ਜੀ ਆ, ਬੇਮਲੂਮੀ ਜੀ ਆ ਕੋਈ।
ਬਿਲਕੁਲ ਜੀ ਬਿਲਕੁਲ, ਸਹੀ ਆ ਸਹੀ ਆ।
ਹਾਂ
ਲਓ ਜੀ, ਸੋ ਠੀਕ ਹੈ ਦੋਸਤੋ, ਇਹ ਬੱਚਾ ਲਾ ਕੇ ਚਾਹੇ ਧਾਰਾ ਮਾਰਨ ਦਾ ਜਿਹੜਾ ਇਹ ਵੀ ਮੇਨ ਪਰਪਸ ਸੀਗਾ ਵੀ ਚਲੋ ਇੱਕ ਜਿਹੜੀ ਮਾੜੀ ਜਿਹੀ ਭੂਰ ਮਾਰਦੀ ਉਹ ਵੀ ਤੁਹਾਨੂੰ ਵੀਰਾਂ ਦਾ ਵੀ ਆਪਾਂ ਦੱਸਣੀ ਆ, ਠੀਕ ਆ।
ਹਾਂ, ਮੈਂ ਖੋਲ ਕੇ
ਕਿਉਂਕਿ ਬਾਅਦ ਵਿੱਚ ਇੱਥੇ ਆਣ ਕੇ ਤੁਸੀਂ ਚੋਵੋ ਤੇ ਉਹ ਜਿਹੜਾ ਬਾਅਦ ਵਿੱਚ ਗੱਲ ਸਹੀ ਨਹੀਂ ਹੁੰਦੀ ਗੀ। ਪਹਿਲਾਂ ਦੱਸ ਕੇ ਕਿਸੇ ਵੀਰ ਨੂੰ ਤੋਰਨਾ ਉਹ ਜਿਹੜਾ ਸਹੀ ਗੱਲਬਾਤ ਆ। ਲਿਆਓ ਜੀ ਟੈਂਕ ਭਾਈ ਲਿਆਓ।
ਇੱਕ ਤਾਂ ਜ਼ਿਆਦਾ ਹੁੰਦੀ ਨਾ ਬੇਮਲੂਮੀ ਜੀ ਆ।
ਬਿਲਕੁਲ ਜੀ, ਆਹ ਲਓ ਜੀ,
ਹੈਲੋ,
ਸੋ ਕੱਦ ਦੋਸਤੋ ਮੀਡੀਅਮ ਤੋਂ ਜਿਹੜਾ ਪਲੱਸ ਹਾਈਟ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ।
ਵਧੀਆ ਵਧੀਆ ਦਵਿੰਦਰ।
ਵੱਡੀਆਂ ਮੱਝਾਂ ਦੇ ਵਿੱਚ ਹੀ ਦੇਖਾ ਤਕਰੀਬਨ ਜਿਹੜਾ ਵੀਰ ਕੇ ਸੋਹਣੀ ਸੇਵਾ ਕਰ ਲੂਗਾ, ਹੱਥ ਚੰਗਾ ਫੇਰ ਲੂਗਾ, ਰਾਜੀ ਕਰ ਲਓਗੇ ਤੇ ਬਿਲਕੁਲ ਪੁੱਠਾ ਪਾਠਾ ਜਿਹੜਾ ਦੋਸਤੋ ਤੁਹਾਨੂੰ ਨਾਰਮਲੀ ਪਤਾ ਲੱਗ ਜੂਗਾ।
ਕਿੰਨੇ ਕਿੰਨੇ ਹੋ ਗਈ ਆ?
ਆਹ ਲਓ, ਐ ਨੂੰ ਤੋਰ ਦੋ, ਕੋਈ ਨਹੀਂ,
ਦੱਸਿਆ ਤੂੰ ਨੇ, ਮੈਂ ਤਾਂ ਲੱਗਾ ਮੈਂ ਕਿਹਾ ਇਹਨੂੰ ਮੁੰਡੇ ਕੋਲ
ਤੋਰ ਦੋ ਇਹਨੂੰ, ਟੈਂਕ ਲੈ ਜਾ ਉਹਨੂੰ।
ਨੁਕਤੇ ਹੈਗੇ ਨਾ ਆਪਣੇ ਕੋਲ।
ਆਹ ਦੇਖੋ,
ਮੈਂ ਤੈਨੂੰ ਤਾਂ 5 ਮਿੰਟ ਖਲੋ ਤੇ ਲਾਉਣਾ, ਮੈਂ ਨਾ ਵੀਡੀਓ ਬਣਾਉਂਦੇ ਮੱਝਾਂ ਦੀ।
ਆਹ ਦੇਖੋ ਜੀ, ਠੀਕ ਆ। ਸੋ ਪਸਮਾ ਵੀ ਹੋ ਗਿਆ, ਠੀਕ ਆ।
ਹਾਂ,
ਆਹ ਲਓ ਜੀ,
ਇਹ ਸੰਧੂ, ਰਾਜ ਸੰਧੂ ਆਵੇ ਬੇਮਲੂਮੀ ਸੰਧੂ ਸਾਹਿਬ, ਉਤਰਾ ਇੰਨੀ ਨਹੀਂ ਗੀ ਦੇਸੀ ਜੇ ਬੇਮਲੂਮੀ ਆ, ਇੰਨੀ ਕੋਈ ਦੱਸਦਾ ਨਹੀਂ, ਫਿਰ ਆਪਾਂ ਵੀ ਐ ਦੱਸਣੀ ਆ।
ਆਹ ਲਓ ਜੀ, ਠੀਕ ਆ ਜੀ। ਬਿਲਕੁਲ ਬੇਮਲੂਮ ਜੀ ਦੋਸਤੋ ਜਿਹੜੀ ਭੂਰ ਆ ਇੱਕ ਬਸ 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 ਬਸ।
ਆਵੇ
ਸੋ ਦੋਸਤੋ ਜਿਹੜੀ ਸੱਚਾਈ ਆ, ਸੱਚਾਈ ਆ, ਠੀਕ ਆ।
ਇਹ ਨਹੀਂ ਕਿ ਬਾਲਟੀ ਛਰ ਛਰ ਕਰੂਗੀ, ਉਹ ਗੱਲ ਨਹੀਂ ਗੀ।
ਬਲ ਜ਼ਿਆਦਾ ਖਲਾਰ ਨਹੀਂ ਬਾਲਟੀ 'ਚ ਕਰਦੀ ਤੇ ਬੇਮਲੂਮੀ ਜੀ ਆ ਜਿਹੜੀ ਇੱਕ ਬਹਿਣੀ ਵਾਲੇ ਮਗਰਲੇ ਥਣ 'ਚੋਂ।
ਹਾਂ, ਬੇਮਲੂਮੀ।
ਸੋ ਇਹ ਜਿਹੜੀ ਦੋਸਤੋ ਵੀਰ ਦੇ ਕੋਲੇ ਮੱਝ ਆ, ਤੀਜਾ ਸੂਆ ਸੂਈ, ਠੀਕ ਆ। ਤੇ ਬੂਟੇ ਵੀਰ ਇਹਦਾ ਫਿਰ ਕੀ ਮੁੱਲ ਰੱਖਿਆ, ਕੀ ਮੰਗਦੇ ਪਏ ਆ, ਡਿਮਾਂਡ ਕੀ ਆ?
ਇਹ ਸੰਧੂ ਸਾਹਿਬ 68,000 ਦੀ ਮੈਂ ਦਾ।
68 ਦੀ, ਠੀਕ ਆ ਜੀ।
ਹਾਂਜੀ,
ਹੋ ਜਾਊਗਾ ਵਿੱਚੋਂ ਲੈਸ ਲੂਸ ਇੱਧਰ ਉੱਧਰ ਥੋੜਾ ਬਹੁਤਾ।
ਉਹ ਲੱਖ ਛੋਟ ਛੱਪਾ ਚਲੋ ਜੂ ਟਾਈਮ ਤੇ।
ਲਓ ਵੀ 68,000 ਦੋਸਤੋ ਇਸ ਮੱਝ ਦੀ ਮੰਗ ਆ, ਡਿਮਾਂਡ ਆ, ਵਿੱਚੋਂ ਥੋੜਾ ਬਹੁਤਾ ਗੁੰਜਾਇਸ਼ ਮੌਕੇ ਤੇ
ਪਰ ਸੰਧੂ ਸਾਹਿਬ ਜਿਸ ਤਰ੍ਹਾਂ ਮੱਝ ਆਈ ਹੈ ਨਾ ਉਸ ਦਰਮਿਆਨੇ ਘਰੋਂ ਚੰਗੀ ਸਾਂਭ ਸੁੰਭ ਕੋਈ ਮੱਝ ਦੁੱਧ 12 ਲੀਟਰ ਹੀ ਕੱਢੂ ਨਸਲ ਦੀ।
ਆ। ਠੀਕ ਆ ਜੀ, ਠੀਕ ਆ।
ਹਾਂ, ਬਾਕੀ ਹੁਣ ਚੁਆਈ ਤੇ ਮੈਂ ਤੂੰ ਫੇਰ ਕੋਈ ਸੱਚ ਕਿਹੜਾ ਮੰਨਦਾ, 8 ਵਜੇ ਮੈਂ ਚੋਈ, 8 ਦੀ 8:30 ਹੀ।
ਚਲੋ ਰਵੇ ਦੇ ਵਿੱਚ ਆ ਪਸ਼ੂ ਆ, ਠੀਕ ਆ।
ਹਾਂ,
ਲਓ ਜੀ, ਸੋ ਦੋਸਤੋ ਇਹ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ। ਇਸ ਤੋਂ ਬਾਅਦ ਇੱਕ ਅਗਲੀ ਤੁਹਾਨੂੰ ਝੋਟੀ ਦਿਖਾਉਣੀ ਆਪਾਂ। ਇਹ ਝੋਟੀ ਪਹਿਲਣ ਆ, ਪਹਿਲਣ ਝੋਟੀ ਆ।
ਪਹਿਲਾਂ ਪਹਿਲਾਂ ਸੰਧੂ ਸਾਹਿਬ
ਤੇ ਇਹਨੂੰ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਵੀ ਏਦਾਂ ਹੀ ਆਵੇ, ਇਹ ਵੀ ਇਹਨੇ 5-7 ਦਿਨਾਂ ਦੀ ਇਹ ਮਗਰ ਕੱਟਾ ਪਲੇ ਦੋਵੇਂ, ਇਹਦਾ ਪਤਾ ਨਹੀਂ ਲੱਗਣ ਦਾ ਕਿਹੜੀ ਦਾ ਕਿਹੜਾ।
ਲੈ 5-7 ਦਿਨ। ਇਹਦੇ ਮਗਰ ਵੀ ਕੱਟਾ ਹੀ, ਇੱਕੋ ਜਿਹੇ ਕੱਟੇ ਆ ਮਗਰ। ਲਓ ਜੀ, ਹਾਂ, ਇਹਦੇ ਮਗਰ ਵੀ ਕੱਟਾ, ਮੇਲ ਕਾਫ ਆ, ਠੀਕ ਆ ਜੀ।
ਕੱਟੇ ਪੂਰੇ ਪਲੇ ਵੇਖੋ।
5-6 ਦਿਨਾਂ ਦੀ ਸੂਈ ਆ, ਇੱਕੋ ਜਿਹੇ ਕੱਟੇ ਆ, ਠੀਕ ਆ ਜੀ।
ਹਾਂ, ਕੋਈ
ਆਹ ਦੇਖੋ, ਸੋ ਮਗਰ ਕੱਟੇ ਆ ਦੋ ਮੱਝਾਂ ਦੇ ਦੋਸਤੋ। ਤੇ ਆਹ ਝੋਟੀ ਆ, ਵੈਸੇ ਪਹਿਲਣ ਝੋਟੀ ਸੂਈ ਆ ਤੇ 5-6 ਦਿਨ ਹੋਏ ਆ। ਤੇ ਵੀਰ ਇਹਦੇ ਥੱਲੇ ਹੁਣ ਫਿਰ ਦੁੱਧ ਕਿੰਨਾ ਕੁ ਹੋ ਗਿਆ?
ਇਹ ਸਾਰਾ 9 ਲੀਟਰ ਦਾ ਸੰਧੂ ਸਾਹਿਬ।
9 ਲੀਟਰ, ਠੀਕ ਆ।
ਹਾਂਜੀ,
ਮਿਲ ਮੁੱਲ ਦੇ ਵਿੱਚ ਕਿਵੇਂ ਮਿੱਠੀ, ਕੀ ਹਿਸਾਬ ਕਿਤਾਬ?
ਮਿਲਨ ਬੋਲ ਦਾ ਵਿੱਚ ਕੋਈ ਉਹ ਗੱਲ ਓਕੇ ਆ, ਮਾੜਾ ਆਏ ਨਾ ਪਹਾੜਾ ਲੈ ਗਏ ਤੇ ਫਲ ਛੱਡ ਕੇ ਕੋਈ ਪਸੰਦ ਪੈਂਦੀ ਉਸੇ ਲਈ।
ਹਾਂ ਹਾਂ, ਨਾਲ ਹੀ ਪਹਾੜਾ ਅਗਲੇ ਅੱਗੇ ਖੁਰਲੀ 'ਚ ਪਾ ਦਿਓ, ਨਾਲ ਹੀ ਬੱਚਾ ਛੱਡ ਦਿਓ, ਠੀਕ ਆ।
ਹਾਂ ਹਾਂ, ਪਾ ਦੋ ਨਾਲ ਹੀ ਬੱਚਾ। ਮੈਂ ਦੋਵੇਂ ਟਾਈਮ ਵੀ ਵੇਖੀ ਆ, ਪਹਾੜਾ ਪਾ ਕੇ ਵੀ ਤੇ ਮੈਂ ਉਤਰਾ ਪਹਾੜਾ ਪਾ ਕੇ ਥੱਲੇ ਬਹਿ ਗਿਆ, ਪਸੰਦ ਵੀ ਬੱਚਾ ਮਗਰੋਂ ਛੱਡਦਾ।
ਹਾਂਜੀ,
ਦੋਵੇਂ ਚੀਜ਼ਾਂ ਵੇਖੀਆਂ, ਮੈਂ ਕਿਹਾ ਬੱਚੇ ਤੋਂ ਬਿਨਾਂ ਵੀ ਪੀਣੇ ਆ, ਦੋਵੇਂ ਚੀਜ਼ਾਂ ਮੰਨੀਆਂ ਮੈਂ।
ਸਹੀ ਹੈ, ਸਹੀ ਹੈ, ਸਹੀ ਹੈ। ਸੋ ਪਹਿਲਾਂ ਝੋਟੀਆਂ ਦੋਸਤੋ ਕਈ ਵਾਰਾਂ ਪਸ਼ੂ, ਠੀਕ ਆ ਜੀ।
ਹਾਂਜੀ, ਚੁਆਈ ਬੜੀ ਸੰਧੂ ਸਾਹਿਬ,
ਆ ਲਓ,
ਚੁਆਈ ਤਾਂ ਬਹੁਤ ਓਕੇ ਆ। ਤੇ
ਲਿਆਓ ਜੀ, ਖੋਲ ਦਈਏ ਇਹਨੂੰ ਵੀ, ਤੋਰ ਦਈਏ।
ਖੋਲੋ ਟਾਈਮ
ਸੋ ਪਹਿਲਣ ਝੋਟੀ ਆ ਦੋਸਤੋ, ਦਿਨ ਪ੍ਰੋਪਰ ਇੱਕੋ ਜਿਹਾ ਦਿਨ ਇਹਨਾਂ ਦੇ, ਬਿਲਕੁਲ ਸੂਈਆਂ ਨੂੰ ਇੱਕੋ ਜਿਹਾ ਟਾਈਮ ਹੋਇਆ ਤੇ ਮਗਰ ਦੋ ਦੇ ਕੱਟੇ ਆ, ਠੀਕ ਆ। ਇਹ ਪਹਿਲਣ ਝੋਟੀ ਆ, ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਉਹ ਤੀਜੇ ਸੂਬੇ ਸੀ, ਠੀਕ ਆ। ਤੇ ਅੱਛਾ ਨਹੀਂ, ਹੁਣ 7 ਕਿਲੋ ਹੋਊਗਾ ਇਹਦੇ ਝੋਟੀ ਥੱਲੇ, 8 ਕਿਲੋ ਤੋਂ ਬਾਹਰ।
ਇਹਦੇ ਥੱਲੇ ਨਹੀਂ, 8 ਕਿਲੋ ਤੋਂ ਬਾਹਰ ਦੋ। ਹਾਂ, ਵਾਪਸ ਮਾਂ ਵੇਖੋ, ਮੈਂ ਤਾਂ ਬਣਿਆ ਨਹੀਂ ਖੇਡਿਆ ਕਿ ਨਹੀਂ ਥਾਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਆਹ ਲਓ ਜੀ, ਠੀਕ ਆ। ਸੋ 8 ਕਿਲੋ ਦੋਸਤੋ ਕੋਈ ਵੀਰ ਬੇਸ਼ੱਕ ਮੰਨ ਕੇ ਚਾਹੇ 8 ਤੋਂ ਥੋੜਾ ਬਹੁਤਾ ਬਾਹਰ, 8 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਬਾਕੀ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਆਹ ਲਓ ਜੀ,
ਹੌਲੀ ਟੈਂਕ ਹੌਲੀ। ਚਲੋ ਘੁਮਾ ਲਓ ਇਹਨੂੰ, ਲੈ ਟੈਂਕ।
ਆਹ ਲੈ ਆ, ਐ ਨੂੰ ਲੈ ਆ, ਐ ਨੂੰ ਟੈਗ ਜੀ, ਟੈਗ ਐ ਨੂੰ ਜਾ ਕੇ ਤਾਂ ਆਉਣ ਨੂੰ ਲੈ ਜਾਏ ਬਸ, ਐ ਨੂੰ ਘੁਮਾ ਲਿਓ ਜੇ, ਕੋਈ ਗੱਲ ਨਹੀਂ।
ਇਹ ਟੈਂਕ ਦੀ ਬੜਾ ਚਿਰ ਦੀ ਉਹਨਾਂ ਮੇਰੀ ਵੀਡੀਓ ਨਹੀਂ ਪਾਈ।
ਆਹ ਟੈਂਕ ਦੇ ਦਰਸ਼ਨ ਵੀ ਵਾਹਵਾ ਚਿਰ ਬਾਅਦ ਹੀ ਹੋਏ ਆ।
ਆਹੋ,
ਆਹ ਲਓ।
ਇਹ ਚਲਿਆ ਗਿਆ ਗਰਾਜ ਚ, ਖਰਾਬ ਹੋ ਗਿਆ।
ਅੱਛਾ ਜੀ, ਠੀਕ ਆ, ਠੀਕ ਆ।
ਹਾਂ
ਲਓ ਵੀ,
ਸੰਧੂ ਸਾਹਿਬ, ਇਹ ਨਾ ਕੋਈ ਆਖੇ ਕਿ ਫਲ ਪਲੇ ਆ ਕਿ ਫਲ ਕੋਈ 20 ਦਿਨਾਂ ਦਾ ਹੋਊ, 22 ਦਾ ਹੋਊਗਾ।
ਆ ਨਹੀਂ ਬਿਲਕੁਲ ਦਿਸਣ ਨਹੀਂ ਡਏ ਜੀ।
ਹਫਤੇ ਤੋਂ ਪਹਿਲਾਂ ਨਹੀਂ ਕਿ ਫਲ, ਹਫਤੇ ਤੱਕ ਹੀ ਆ ਸਾਰੇ।
ਹਾਂ ਆ ਬਿਲਕੁਲ ਸਾਰੇ ਵੀਰਾਂ ਨੇ ਦੇਖ ਲੈਣੇ।
ਹਾਂ, ਪਲੇ ਜ਼ਿਆਦੇ ਨੇ, ਟੀਕੇ ਕੋਈ ਚੰਗੇ ਭਰਾਏ ਵੱਡੇ।
ਨਹੀਂ ਟੀਕੇ ਚੰਗੇ ਦੇ ਆ, ਮੂੰਹ ਮੱਥੇ ਬੱਚਿਆਂ ਦੇ ਨਾ ਮੂੰਹ ਤੋਂ ਪਤਾ ਲੱਗਣ ਡਿਆ ਚੰਗੀ ਇਨਸੀਮੀਨੇਸ਼ਨ ਕਰਵਾਈ ਸੀ ਕਿਸੇ ਨੇ, ਚਲੋ ਭਾਵੇਂ ਮੋਹਰਾ ਦੇ ਵਿੱਚ ਹੀ ਕਰਾਤੀ ਆ।
ਹਾਂ, ਚੰਗੇ ਦੋਵੇਂ ਇੱਕੋ ਜਿਹੇ ਆ, ਵੇਖ ਲਓ। ਹਾਂ ਹਾਂ,
ਤੇ ਇਹਦਾ ਵੀਰ ਬੂਟੇ ਕੀ ਲਊਗਾ, ਲੈਣ ਦੇਣ ਕੀ ਰਹੂਗਾ ਇਹਦਾ?
ਇਹਦਾ ਮੁੱਲ ਸੰਧੂ ਦਾ 67.5, 500 ਰੁਪਈਆ ਛੋੜ, 67,000 ਦੀ ਮੈਂ ਇਹਦਾ।
60 67 ਪੂਰੇ ਦੀ।
ਹਾਂ, 67 ਪੂਰੇ ਦੇ।
ਠੀਕ ਹੈ ਜੀ। ਲਓ ਵੀ ਦੋਸਤੋ, 67,000 ਦੀ ਤੁਹਾਨੂੰ ਜਿਹੜੀ ਇਹ ਝੋਟੀ ਮਿਲ ਜੂਗੀ। ਝੋਟੀ ਤੁਸੀਂ ਵੇਖ ਲਈ ਆ ਦੋਸਤੋ, ਬਿਲਕੁਲ ਥਣ ਭਾਂਡਾ ਬਹੁਤ ਸੋਹਣਾ, ਠੀਕ ਹੈ, ਜਿੰਨਾ ਵੀ ਆ ਪ੍ਰੋਪਰ ਆ। ਸੋ ਪਹਿਲਾਂ ਝੋਟੀ ਆ, ਨਵੀਂ ਆ, ਕੋਈ ਵੀਰਾਂ ਦਾ 2-4 ਸੂਏ ਤੁਸੀਂ ਪੀ ਕੇ ਫਿਰ ਵੀ ਆਪਦਾ ਗਾਂਹ ਫੈਸਲਾ ਲੈ ਸਕਦੇ, ਠੀਕ ਆ। ਝੋਟੀ ਪਹਿਲਣ ਆ। ਲਓ ਜੀ, ਠੀਕ ਆ। ਸੋ ਬਾਕੀ ਮਿੱਠੀ ਆ ਤੁਹਾਡੇ। ਤੇ ਇਹ ਅੱਜ ਪਸ਼ੂ ਜਿਹੜੇ ਦੋਸਤੋ ਤਿੰਨ ਤੁਹਾਨੂੰ ਦਿਖਾਉਣੇ ਸੀ ਇਸ ਘਰੋਂ, ਤਿੰਨੇ ਨਗ ਜਿਹੜੇ ਆ ਬਿਲਕੁਲ ਤਾਜ਼ੇ ਸੂਏ ਸਵਾਏ ਆ। ਰੇਟ ਪੜਤਾ ਬਿਲਕੁਲ ਆਪਾਂ ਤੁਹਾਨੂੰ ਦੱਸਤਾ, ਜਿਹੜਾ ਵੀ ਐਨੀਮਲ ਪਸੰਦ ਆਊਗਾ ਨਿਰਖ ਪਰਖ ਆਪਣੀ ਵੀਡੀਓ ਕਾਲ ਤੇ ਕਰਵਾ ਲਿਓ, ਘਰ ਆਣ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਬੂਟੇ ਵੀਰ ਨੰਬਰ ਆਪਣੇ ਜ਼ਰੂਰ ਬੋਲ ਦਈਏ।
84371 98948।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਇਹ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।